ਵਿਛੋੜਾ ਸਹਿਆ ਨਾ ਜਾਏ, ਵਿਛੋੜਾ ਸਹਿਆ ਨਾ ਜਾਏ, ਇਹੋ ਵਿਛੋੜਾ। ਸੱਜਣ ਮੇਰੇ ਰੰਗੀਰਾ ਮਿਲੈ ਸੁਭਾਵੇ। ਰਸਨਾ ਨਾਮ ਸਭ ਕੋਈ ਕਹੈ, ਸਤਿਗੁਰ ਸੇਵੇ ਅਸਥਿਰ ਕਰ ਪਹਿ।
ਅੱਜ ਮੇਰੀ ਕਿਰਿਆ ਕਰਮ ਕਰ ਰਿਹਾ ਹੈ। ਉਸ ਤੋਂ ਬਾਅਦ ਪਰਸੋਂ ਨੂੰ 9 ਤਰੀਕ ਸਵੇਰੇ ਭਾਣਾ ਵਾਪਰਿਆ। ਅੱਜ ਆਪਣੇ ਸਾਰੇ ਸਾਹਮਣੇ ਆ। ਸੁਪਨੇ ਵੀ ਬਹੁਤ ਵੱਡੇ ਸੀ ਬੱਚੇ ਦੇ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਆ, ਉਹੀ ਹੁੰਦਾ ਹੈ। ਸੋ ਆਪਾਂ ਸਾਰਿਆਂ ਨੇ ਹੁਣ ਅਰਦਾਸ ਕਰਨੀ ਹੈ। ਬਖਸ਼ਿਸ਼ਾਂ ਰਹਿਮਤਾਂ ਕੀਤੀਆਂ ਨੇ, ਪਰ ਜਦੋਂ ਘਰ ਤੋਂ ਪੈਰ ਪੁੱਟਿਆ ਕਿ ਉਦੋਂ ਪਤਾ ਸੀ ਵੀ ਮੈਂ ਮੁੜ ਕੇ ਇਸ ਨਗਰ ਦੇ ਵਿੱਚ ਕਿਸ ਹਾਲਤ ਵਿੱਚ ਆਉਣਾ ਹੈ। ਵਿਦੇਸ਼ ਦੀ ਧਰਤੀ ਤੇ 23 ਤਰੀਕ ਸਵੇਰੇ ਇਹੋ ਜਿਹੀ ਨਿਮਾਣੀ ਘੜੀ ਆਈ ਕਿ ਉਸ ਚਮਕਦੇ ਹੀਰੇ ਨੂੰ, ਸਾਡੇ ਨਗਰ ਦੇ ਸੁਪੁੱਤਰ ਨੂੰ ਸਾਡੇ ਕੋਲ ਸਦਾ ਲਈ ਖੋਹ ਕੇ ਲੈ ਗਈ। ਜਦੋਂ ਇਸ ਨਗਰ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਇਹ ਭਾਣਾ ਵਾਪਰ ਗਿਆ, ਸੱਚ ਨਹੀਂ ਆ ਰਿਹਾ ਸੀ। ਹੌਲੀ ਹੌਲੀ ਨੰਬਰ ਟਰੇਸ ਕੀਤਾ, ਲਗਭਗ 11:30 ਵਜੇ ਮੈਨੂੰ ਨੰਬਰ ਮਿਲਿਆ। ਨੰਬਰ ਲੈ ਕੇ ਗੱਲ ਕੀਤੀ ਵਿਦੇਸ਼ ਉਸ ਧਰਤੀ ਤੇ। ਮਾਤਾ ਕੋਲੋਂ ਗੱਲ ਨਹੀਂ ਹੋਈ, ਜਿਹੜੇ ਉੱਥੇ ਪ੍ਰਬੰਧਕ ਸੀ ਉਹਨਾਂ ਨੇ ਗੱਲ ਕੀਤੀ, ਸਾਰੀ ਵਿਖਿਆ ਸੁਣਾਈ। ਚੁੱਪ ਹੋਣਾ ਪੈ ਗਿਆ, ਕੋਈ ਸ਼ਬਦ ਕਹਿਣ ਨੂੰ ਬਾਕੀ ਨਾ ਰਹਿ ਗਿਆ। ਜੋ ਹੋਇਆ ਭਾਣਾ ਮੰਨਣ ਸਮਰੱਥ ਹੋਏ। ਅੱਜ ਤਕਰੀਬਨ 15-16 ਦਿਨ ਹੋ ਗਏ ਆਪਾਂ ਨੂੰ ਇਸ ਵਿਛੋੜੇ ਦੇ ਵਿੱਚ ਜਿਹੜਾ ਲੰਘ ਰਹੇ ਹਾਂ। ਉਸ ਪ੍ਰਬੰਧਕਾਂ ਦਾ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ, ਮੈਂ ਤਾਂ ਉੱਥੇ ਜਿਹੜੀ ਭੋਗ ਬਾਰੇ ਜਾਂ ਸੰਸਕਾਰ ਫੁੱਲਾਂ ਵਾਸਤੇ ਤਾਂ ਭਾਈ ਕੁਲਵਿੰਦਰ ਸਿੰਘ ਦੱਸ ਦੇਣਾ ਸੀ ਕਿ ਮੇਰੀ ਡੇਲੀ ਅਪਡੇਟ ਉਹਨਾਂ ਨਾਲ ਵਾਰਤਾਲਾਪ ਹੁੰਦੀ ਰਹੀ। ਮੈਂ ਇੱਕ ਇਹ ਗੱਲ ਕਹਿ ਸਕਦਾ ਵੀ ਉਸ ਪ੍ਰਬੰਧਕਾਂ ਨੇ, ਉਸ ਸੰਗਤਾਂ ਨੇ ਵਿਦੇਸ਼ ਦੀ ਧਰਤੀ ਦੇ ਵਿੱਚ ਇੱਕ ਸਿੱਖ ਧਰਮ ਦਾ, ਇੱਕ ਸਾਡਾ ਪੰਜਾਬ ਦਾ ਸਿਰ ਉੱਚਾ ਕਰਤਾ, ਜਿਨ੍ਹਾਂ ਨੇ, ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਅੱਜ ਸਮਾਜ ਦੇ ਵਿੱਚ ਜਿਉਂਦਿਆਂ ਨੂੰ ਛੱਡ ਰਹੇ ਨੇ, ਉਹਨਾਂ ਸਾਡਾ ਮਰਿਆ ਸਾਂਭਿਆ। ਮੈਂ ਉਦੋਂ ਫੋਨ ਤੇ ਵੀ ਧੰਨਵਾਦ ਕੀਤਾ, ਮੀਡੀਆ ਜ਼ਰੀਏ ਵੀ ਧੰਨਵਾਦ ਕੀਤਾ। ਅੱਜ ਜਿਉਂਦਿਆਂ ਨੂੰ ਛੱਡ ਗਏ ਨੇ, ਪਰ ਉਹਨਾਂ ਸਾਡਾ ਮਰਿਆ ਸਾਂਭਿਆ। ਮੈਂ ਉਸ ਗੱਲ ਤੋਂ ਉਸ ਸੰਗਤ ਦਾ ਧੰਨਵਾਦ ਤੇ ਰਿਣੀ ਹਾਂ।
ਔਰ ਉਹਦਾ ਇੰਨਾ ਮੋਹ ਸੀ ਤੁਹਾਡੇ ਪਿੰਡ ਨਾਲ ਕਿ ਸਾਡੇ ਕੋਲੋਂ ਖਾਨਪੁਰ ਜਾਇਆ ਕਰਦਾ ਸੀ। ਅਸੀਂ ਕਹਿੰਦੇ ਸੀ ਵੀ ਤੂੰ ਇੱਥੇ ਆ ਜਾ, ਉਹ ਕਹਿੰਦਾ ਸੀ ਵੀ ਮੈਂ ਲੰਗ ਨਹੀਂ ਛੱਡਣਾ। ਜਦੋਂ ਵਿਦੇਸ਼ ਵੀ ਗਿਆ ਤਾਂ ਉਹ ਸਾਨੂੰ ਮਿਲ ਕੇ ਗਿਆ ਪਿੰਡ। ਬਹੁਤ ਵੱਡੇ ਪਰਿਵਾਰ ਦਾ ਮੈਂਬਰ ਸੀ, ਬਹੁਤ ਵੱਡੀਆਂ ਪੋਸਟਾਂ ਤੇ ਇਹਦੇ ਪਰਿਵਾਰ ਨੇ ਨੌਕਰੀਆਂ ਕੀਤੀਆਂ। ਪਰ ਮੈਂ ਸਾਰੇ ਪਰਿਵਾਰ ਵੱਲੋਂ ਵਿਦੇਸ਼ ਵਾਲੇ ਪਰਿਵਾਰ ਦੇ ਵੀ ਚਰਨਾਂ ਦੇ ਵਿੱਚ ਸਿਰ ਰੱਖ ਕੇ ਉਹਨਾਂ ਦਾ ਧੰਨਵਾਦ ਕਰਦਾ ਤੇ ਵਿਸ਼ੇਸ਼ ਤੌਰ ਤੇ ਜਿੰਨੇ ਵੀ ਲੰਗ ਦੇ ਲੰਗਰ ਵਾਸੀ ਬੈਠੇ ਆ, ਉਹਨਾਂ ਦਾ ਪਿਆਰ ਦੇਖ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਵੀ ਸਿਰ ਰੱਖ ਕੇ ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਤੁਸੀਂ ਆਪਣਾ ਪਿਆਰ, ਉਹਨਾਂ ਦਾ ਸੰਭਾਲ, ਉਹਨਾਂ ਦੀ ਮਾਤਾ ਨੂੰ ਇੰਨੀ ਗੱਲ ਕਹਿਣੀ ਬੁਢਾਪੇ ਤੱਕ ਸੰਭਾਲਣ ਦੀ, ਤਾਂ ਤੁਸੀਂ ਵੀ ਸ਼ਲਾਘਾ ਦੇ ਯੋਗ ਹੋ, ਤੁਹਾਡੇ ਵੀ ਚਰਨਾਂ ਦੇ ਵਿੱਚ ਮੇਰਾ ਸਿਰ ਝੁਕਦਾ। ਤਾਂ ਮੇਰੀ ਇੰਨੀ ਕੁ ਬੇਨਤੀ ਆ ਕਿ ਤੁਹਾਡੇ ਨਗਰ ਨਾਲ ਇਹਨਾਂ ਮਾਂ ਪੁੱਤਾਂ ਦਾ ਪਿਆਰ ਸੀ, ਤੁਸੀਂ ਉਸ ਪਿਆਰ ਦਾ ਮੁੱਲ ਮੋੜਿਆ ਤੇ ਅੱਗੇ ਵੀ ਮੋੜਨ ਦੇ ਤੁਸੀਂ ਵਾਅਦੇ ਕੀਤੇ ਨੇ। ਤੁਹਾਨੂੰ ਸਾਰਿਆਂ ਨੂੰ ਚਰਨਾਂ ਦੇ ਵਿੱਚ ਬੇਨਤੀ ਕਰਕੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਕੀ ਭਾਣਾ ਵਰਤਿਆ ਹੈ? ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਭਾਣਾ ਬੜਾ ਇੱਕ ਨਾ ਮੰਨਣ ਵਾਲਾ ਭਾਣਾ ਹੈ। ਇਹ ਬੱਚਾ ਸਾਡੇ ਪਿੰਡੋਂ ਗੁਰਚਰਨ ਸਿੰਘ ਜੀ, ਜਿਹੜਾ ਬਚਪਨ ਤੋਂ ਇੱਥੇ ਬੜਾ ਗਰੀਬੀ ਨਾਲ ਹੰਢਾਇਆ ਹੈ ਔਰ ਮਾਂ ਨੇ ਬੜਾ ਤਸ਼ੱਦਦ ਕਰਕੇ, ਬੜੀ ਮਿਹਨਤ ਕਰਕੇ ਇਹਨੂੰ ਬੱਚੇ ਨੂੰ ਨਗਰ ਨੇ ਪਾਲਿਆ। ਅੱਜ ਉਸ ਦੀ ਜਿਹੜੀ ਸੋਚ ਸੀ, ਉਹ ਇੱਕ ਸਿੱਖ ਨੂੰ, ਧਰਮ ਨੂੰ ਪ੍ਰਫੁੱਲਤ ਕਰਨ ਵਾਸਤੇ ਸੀ ਔਰ ਉਹ ਸਿੱਖ ਧਰਮ ਦੇ ਬੁਲਾਰਾ ਬਣ ਕੇ ਉੱਭਰ ਰਿਹਾ ਸੀ। ਔਰ ਇੱਕ ਸਭ ਤੋਂ ਵੱਡੀ ਗੱਲ, ਜਿਹੜੀ ਦਸਤਾਰ ਅੱਜ ਆਪਣੇ ਦੇਸ਼ ਦੇ ਵਿੱਚੋਂ, ਆਪਣੇ ਪੰਜਾਬ ਦੇ ਵਿੱਚੋਂ ਗਾਇਬ ਹੋ ਰਹੀ ਹੈ, ਉਹ ਦਸਤਾਰ ਤੇ ਦਮਾਲਿਆਂ ਦਾ ਬੜਾ ਉਹਨੂੰ ਸ਼ੌਂਕ ਸੀ। ਉਹਨੇ ਦਮਾਲੇ ਸਜਾਉਣ ਦਾ, ਦਸਤਾਰ ਸਜਾਉਣ ਦਾ ਬੜਾ ਇੱਕ ਤਹੱਈਆ ਕੀਤਾ ਸੀ। ਬੜੇ ਬੱਚਿਆਂ ਨੂੰ ਉਹਨੇ ਦਸਤਾਰਾਂ ਸਜਾਈਆਂ, ਬੜਾ ਦਮਾਲੇ ਸਜਾਏ, ਬੜਾ ਸਿਖਾਇਆ, ਟ੍ਰੇਨਿੰਗ ਦਿੱਤੀਆਂ। ਔਰ ਸਿੱਖੀ ਦੇ ਪ੍ਰਚਾਰ ਅਤੇ ਦਮਾਲੇ ਦੇ ਦਸਤਾਰ ਦੇ ਸਿਖਾਉਣ ਵਾਸਤੇ ਔਰ ਇਹਨੂੰ ਅੱਗੇ ਵਧਾਉਣ ਵਾਸਤੇ ਉਹ ਵਰਲਡ ਟੂਰ ਦੇ ਅੱਜ ਲਗਭਗ 2 ਮਹੀਨੇ ਪਹਿਲਾਂ ਆਪਣੀ ਮਾਤਾ ਨੂੰ ਲੈ ਕੇ ਨਾਲ ਨਿਕਲਿਆ ਸੀ। ਵੱਖ-ਵੱਖ ਕੰਟਰੀਆਂ ਦਾ ਹੁੰਦਾ ਹੋਇਆ ਉਹ ਫਿਲੀਪੀਨ ਦੇ ਵਿੱਚ ਪਹੁੰਚਿਆ ਸੀ।
ਔਰ 22 ਜੁਲਾਈ ਜਿਹੜੀ ਸ਼ਾਮ ਐਸੀ ਆਈ, ਉਹਨੂੰ ਮਾੜੀ ਮੋਟੀ ਸਿਹਤ ਦੇ ਵਿੱਚ ਪ੍ਰੋਬਲਮ ਆਈ। ਉਸ ਨੂੰ ਲੈ ਕੇ ਉੱਥੋਂ ਦੀ ਸੰਗਤ ਨੇ ਹਸਪਤਾਲ ਲੈ ਗਏ, ਟੈਸਟ ਵਗੈਰਾ ਕਰਾਏ, ਉੱਥੇ ਪਤਾ ਲੱਗਿਆ ਕਿ ਨਾਰਮਲ ਆ ਕੇ, ਕੋਈ ਦਿੱਕਤ ਹੈ ਨਹੀਂ ਸੀ। ਇਸ ਕਰਕੇ ਉਹਨੂੰ ਸ਼ਾਮ ਨੂੰ ਘਰਾਂ ਭੇਜ ਦਿੱਤਾ। ਅਗਲੇ ਹੀ ਕੰਟਰੀ ਵਾਸਤੇ ਫਲਾਈਟ ਸੀ, ਉਹਨਾਂ ਨੇ ਉਹ ਕੈਂਸਲ ਕੀਤੀ। ਸਵੇਰੇ 5 ਵਜੇ ਫੇਰ ਕਿਤੇ ਉਹਨੂੰ ਲਗਭਗ ਪ੍ਰੋਬਲਮ ਆ ਗਈ ਬਾਥਰੂਮ 'ਚ ਨਹਾਉਂਦਿਆਂ ਨੂੰ, ਇਸ਼ਨਾਨ ਕਰਦਿਆਂ ਨੂੰ। ਇਮੀਡੀਏਟਲੀ ਜਿਹੜਾ ਉੱਥੇ ਦੇ ਪ੍ਰਬੰਧਕ ਸੀ, ਉਹਨਾਂ ਨੂੰ ਲੈ ਕੇ ਫਿਰ ਹਸਪਤਾਲ ਪਹੁੰਚੇ। ਉੱਥੇ ਜਿਹੜੇ ਜਾਂਦਿਆਂ ਸਾਰੇ ਪਲਸ ਜਿਹੜੀ ਉਹ ਬਹੁਤ ਦਬ ਗਈ ਸੀ, ਪਤਾ ਲੱਗਿਆ 30 ਤੇ ਰਹਿ ਗਈ ਸੀ। ਇਸ ਕਰਕੇ 1.5-2 ਘੰਟੇ 'ਚ ਉਹਨਾਂ ਨੇ ਜੱਦੋ ਜਹਿਦ ਡਾਕਟਰਾਂ ਨੇ ਕੀਤੀ, ਪਰ ਉਹਨਾਂ ਦੇ ਵਿੱਚ ਉਹਨੂੰ ਕੋਈ ਰਿਜ਼ਲਟ ਨਾ ਮਿਲਿਆ। ਆਖਰਕਾਰ 1.5-2 ਘੰਟੇ ਮੈਨੂੰ ਇੱਕ ਅਟੈਕ ਆਇਆ, ਜਿਹਨੂੰ ਆਪਾਂ heartattack ਕਹਿੰਦੇ ਹਾਂ, ਉਹਦੇ ਵਿੱਚ ਸਾਡੇ ਨਾਲੋਂ ਸਦਾ ਲਈ ਵਿਛੜ ਗਿਆ, ਉਹਦੇ ਵਿੱਚ ਮੌਤ ਹੋ ਗਈ। ਔਰ ਸਾਨੂੰ ਜਦੋਂ ਉਸ ਟਾਈਮ ਪਤਾ ਲੱਗਿਆ 23 ਜੁਲਾਈ ਨੂੰ, ਇੱਕ ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਸਨਾਟਾ ਛਾ ਗਿਆ, ਸੋਗ ਦੀ ਲਹਿਰ ਦੌੜ ਪਈ। ਉਹ ਕਿਹੜੀ ਅੱਖ ਜਿਹੜੀ ਸਿੱਜਲ ਨਹੀਂ ਹੋਈ। ਔਰ ਮੈਨੂੰ 11 ਵਜੇ ਲਗਭਗ ਇਹਨਾਂ ਦਾ ਫੋਨ ਟਰੇਸ ਹੋਇਆ ਉੱਥੇ ਦੀ ਧਰਤੀ ਦਾ, ਵਿਦੇਸ਼ ਦਾ। ਮੈਂ ਫੋਨ ਕੀਤਾ, ਉੱਥੋਂ ਦੇ ਪ੍ਰਬੰਧਕਾਂ ਨੇ ਸਾਰਾ ਇਸ ਤਰ੍ਹਾਂ ਦੱਸਿਆ ਵਾਰਤਾਲਾਪ, ਬੜਾ ਦੁੱਖ ਹੋਇਆ। ਮੈਂ ਉਹਨਾਂ ਨੂੰ ਪੁੱਛਿਆ ਵੀ ਯਾਰ ਨਗਰ ਵੱਲੋਂ ਕੋਈ, ਸੰਗਤ ਵੱਲੋਂ, ਸਾਡੇ ਵੱਲੋਂ ਕੋਈ ਤੁਹਾਨੂੰ ਸੇਵਾ ਭੇਜੀਏ, ਫੰਡ ਭੇਜੀਏ, ਕੋਈ ਸੰਗਤ ਭੇਜੀਏ ਜਿਹੜਾ ਪ੍ਰਬੰਧ ਕਰਨ ਵਾਸਤੇ। ਪਰ ਮੈਂ ਉਸ ਪ੍ਰਬੰਧਕਾਂ ਨੂੰ ਇੱਕ ਸਲੂਟ ਕਰਦਾ, ਵਧਾਈ ਦਿੰਦਾ, ਧੰਨਵਾਦ ਕਰਦਾ ਉਹਨਾਂ ਦਾ। ਉਹਨਾਂ ਨੇ ਇੱਕ ਐਸਾ ਦੱਸਿਆ, ਮੈਂ ਕਹਿੰਦੇ ਜੀ ਸਾਡਾ ਇੱਥੇ ਦਾ ਜ਼ਿੰਮੇਵਾਰੀ ਬਣਦੀ ਹੈ, ਇੱਥੇ ਸਾਡੇ ਪ੍ਰਬੰਧ ਅਸੀਂ ਕਰਾਂਗੇ, ਤੁਹਾਡਾ ਅੰਮ੍ਰਿਤਸਰ ਅਸੀਂ ਡੈੱਡ ਬਾਡੀ ਪਹੁੰਚਾਉਣ ਦਾ ਪ੍ਰਬੰਧ ਸਾਡਾ ਹੋਊਗਾ। ਅੱਜ 16 ਦਿਨ ਲਗਭਗ ਹੋ ਗਏ ਨੇ, ਉੱਥੇ ਦੀ ਸੰਗਤ ਨੇ, ਉੱਥੇ ਦੇ ਪਰਿਵਾਰ ਨੇ ਮਾਤਾ ਨੂੰ ਵੀ ਸਾਂਭਿਆ, ਡੈੱਡ ਬੋਡੀ ਨੂੰ ਵੀ ਸਾਂਭਿਆ, ਜਿਹੜਾ ਅੱਜ ਆ ਕੇ ਅੰਮ੍ਰਿਤਸਰ ਤੋਂ ਹੀ ਕਰਕੇ ਰਿਸੀਵ ਕਰਕੇ ਲਿਆਂਦੀ ਹੈ। ਅੱਜ ਅਸੀਂ ਹੁਣੇ ਹੁਣੇ ਸੰਸਕਾਰ ਕਰਕੇ ਆਏ ਹਾਂ। ਇਹ ਭਾਣਾ ਜਿਹੜਾ ਨਾ ਮੰਨਣਯੋਗ ਹੈ।
ਵਿਛੋੜਾ ਸਹਿਆ ਜਾਵੇ, ਇਹੋ ਵਿਛੋੜਾ, ਵਿਛੋੜਾ ਸਹਿਆ ਜਾਵੇ, ਇਹੋ ਵਿਛੋੜਾ।